ਸਭ ਤੋਂ ਪਹਿਲਾਂ ਤਾਂ ਆਪ ਸਭ ਦਾ ਇੱਕ ਵਾਰੀ ਫੇਰ ਸਵਾਗਤ ਆ ਅੱਜ ਦੀ ਇੱਕ ਨਵੀਂ ਵੀਡੀਓ ਵਿੱਚ, ਜਿਹਦੇ ਵਿੱਚ ਆਪਾਂ ਦੇਖਾਂਗੇ ਅੱਜ ਇੱਕ ਹੋਰ ਟਿਕਟ ਜਿਹਦੇ ਵਿੱਚ ਇੱਕ ਸਿੱਖ ਵਿਅਕਤੀ ਦਿਖਾਈ ਦਿੰਦਾ। ਇਹ ਟਿਕਟ ਸਭ ਤੋਂ ਪਹਿਲਾਂ ਤਾਂ ਆਪਾਂ ਤੁਹਾਨੂੰ ਦੱਸ ਦਈਏ, ਇਹ ਹੈਗੀ ਹੈਗੀ ਯੂਕੇ ਸਰਕਾਰ ਵੱਲੋਂ ਦੋ ਹਜ਼ਾਰ ਪੱਚੀ ਦੇ ਵਿੱਚ ਕੱਢੀ ਹੋਈ ਇੱਕ ਡਾਕ ਟਿਕਟ। ਅਤੇ ਇਸ ਡਾਕ ਟਿਕਟ ਕੱਢੀ ਸੀਗੀ ਉਹਨਾਂ ਨੇ ਜਿਹੜਾ ਵਰਲਡ ਵਾਰ ਹੋਈ ਸੀਗੀ ਉਹਦੇ ਸੰਬੰਧ ਵਿੱਚ। ਆਹ ਜਿਵੇਂ ਤੁਸੀਂ ਉੱਪਰ ਦੇਖ ਸਕਦੇ ਹੋ, ਅਤੇ ਇਹ ਆਹ ਸਾਰੀਆਂ ਡਾਕ ਟਿਕਟਾਂ ਇਹ ਯੂਕੇ ਦੀ ਗੌਰਮੈਂਟ ਵੱਲੋਂ ਦੋ ਹਜ਼ਾਰ ਪੱਚੀ ਦੇ ਵਿੱਚ ਕੱਢੀਆਂ ਗਈਆਂ ਨੇ। ਅਤੇ ਇਹਨਾਂ ਦੇ ਵਿੱਚ ਇੱਕ ਡਾਕ ਟਿਕਟ ਜਿਹੜੀ ਆ ਸੀਗੀ, ਆਹ ਤੁਸੀਂ ਦੇਖ ਸਕਦੇ ਹੋ ਆਪਣੇ ਆਪ ਹੀ। ਇਹਦਾ ਨਾਂ ਹੈਗਾ ਮਹਿੰਦਰ ਸਿੰਘ ਪੂਜੀ, ਏਅਰ ਫੋਰਸ ਦੇ ਵਿੱਚ ਕੰਮ ਕਰਦਾ ਸੀਗਾ। ਅਤੇ ਇਹਦੇ ਬਾਰੇ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਵੀ ਦੇਵਾਂਗੇ। ਸਭ ਤੋਂ ਪਹਿਲਾਂ ਤੁਹਾਨੂੰ ਆਪਾਂ ਟਿਕਟ ਦਿਖਾ ਦਈਏ ਚੰਗੀ ਤਰ੍ਹਾਂ। ਇਸ ਤਰ੍ਹਾਂ ਦੀ ਟਿਕਟ ਹੈ ਇਹ। ਜਦੋਂ ਤੁਸੀਂ ਗੂਗਲ 'ਤੇ ਵੀ ਸਰਚ ਕਰੋਗੇ ਤਾਂ ਤੁਹਾਨੂੰ ਇਹਦੇ ਬਾਰੇ ਸਾਰਾ ਕੁਛ ਪਤਾ ਲੱਗ ਜੂਗਾ। ਅਤੇ ਬਹੁਤ ਸੋਹਣੀ ਪਿਕਚਰ ਆ ਅਤੇ ਉਹਦੀ ਅਸਲੀ ਜਿਹੜੀ ਹੈਗੀ ਹੈਗੀ ਪਿਕਚਰ ਉਹ ਲਾਈ ਗਈ ਆ ਅਤੇ ਇੱਧਰੋਂ ਜਹਾਜ਼ ਦਿਖਾਏ ਗਏ ਨੇ। ਅਤੇ ਇਸ ਤਰ੍ਹਾਂ ਦੀਆਂ ਹੋਰ ਟਿਕਟਾਂ ਨੇ ਜਿਹੜੀਆਂ ਇਹ ਆਹ ਸਾਰੀਆਂ ਜਿਹੜੀਆਂ ਉਹਨਾਂ ਨੇ ਆਪਣੇ ਇਹਨਾਂ ਜਿਹੜੇ ਉਹਨਾਂ ਦੇ ਹੀਰੋ ਰਹੇ ਨੇ ਯੂਕੇ ਦੇ, ਉਹਨਾਂ ਲਈ ਇਹ ਸਮਰਪਿਤ ਇੱਕ ਡਾਕ ਟਿਕਟ ਜਾਰੀ ਕੀਤੀ ਹੈ ਸਾਰਿਆਂ ਲਈ ਵੱਖ-ਵੱਖ। ਅਤੇ ਇਹਨਾਂ ਦੇ ਵਿੱਚ ਆਪਣਾ ਇਹ ਸਿੰਘ ਮਹਿੰਦਰ ਸਿੰਘ ਅਤੇ ਉਹ ਵੀ ਸ਼ਾਮਲ ਆ। ਅਤੇ ਇਹ ਹੈਗੀ ਆ ਉਹਦੀ ਸੀਟ ਸਾਰੀ ਜਿਹੜੀ ਹੈ, ਅਤੇ ਨਾਲ ਆਪਣੇ ਕੋਲੇ ਫਸਟ ਡੇ ਕਵਰ ਆ, ਉਹ ਵੀ ਦਿਖਾਉਣੇ ਆ ਤੁਹਾਨੂੰ। ਉਹ ਹੈਗਾ ਇਹ। ਇਹ ਜਿਹੜੀਆਂ ਡਾਕ ਟਿਕਟਾਂ ਨੇ ਇਹ ਸੈਕਿੰਡ ਵਰਲਡ ਵਾਰ ਦੇ ਸੰਬੰਧ ਵਿੱਚ ਕੱਢੀਆਂ ਗਈਆਂ ਨੇ। ਇੱਥੇ ਆ ਮੋਹਰ ਵੀ ਲੱਗੀ ਹੋਈ ਆ ਉੱਨੀ ਸੌ ਉਨਤਾਲੀ ਤੋਂ ਲੈ ਕੇ ਉੱਨੀ ਸੌ ਪੰਤਾਲੀ ਤੱਕ। ਅਤੇ ਇਹ ਜਿਹੜੀ ਡਾਕ ਟਿਕਟ ਆ ਇਹ ਪੰਦਰਾਂ ਅੱਠ ਦੋ ਹਜ਼ਾਰ ਪੱਚੀ ਨੂੰ ਰਿਲੀਜ਼ ਕੀਤੀ ਗਈ ਆ ਯੂਕੇ ਵੱਲੋਂ। ਅਤੇ ਇੱਧਰ ਲਿਖਿਆ ਵੀ ਹੋਇਆ first day cover Royal Mail. ਅਤੇ ਆਹ ਆਪਣੇ ਸਿੰਘ ਦੀ ਫੋਟੋ ਆ ਮਹਿੰਦਰ ਸਿੰਘ ਦੀ, ਇਹਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਦੇਵਾਂਗੇ। ਉਹ ਤੋਂ ਪਹਿਲਾਂ ਆਪਾਂ ਜਿਹੜੀ ਇੱਥੇ ਹੋਰ ਆ ਉਹਦੇ ਬਾਰੇ ਤੁਹਾਨੂੰ ਦੱਸ ਦਈਏ। ਅਤੇ ਇਹਦੇ ਨਾਲ ਜਿਹੜਾ ਇੱਧਰਲੀ ਸਾਈਡ ਦੇ ਉੱਤੇ ਤਾਂ ਕੋਈ ਖਾਸ ਨਹੀਂ ਹੈਗਾ, ਇਸ ਤਰ੍ਹਾਂ ਦਾ ਇਹ ਫਸਟ ਡੇ ਕਵਰ ਆ। ਅਤੇ ਪਰ ਇਹਦੇ ਵਿੱਚ ਥੋੜ੍ਹੀ ਜਿਹੀ ਇਨਫੋਰਮੇਸ਼ਨ ਇਹਨਾਂ ਨੇ ਦਿੱਤੀ ਹੋਈ ਆ ਜਿਹੜੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਅਤੇ ਆਹ ਸੀਗਾ। ਅਤੇ ਇਹਦੇ ਬਾਰੇ ਤਾਂ ਵੈਸੇ ਉਹਨਾਂ ਦੀ ਆਪਦੀ ਜਾਣਕਾਰੀ ਜੀ ਆ ਜਿਹੜੀ ਇਹਨਾਂ ਦੀ ਪੋਸਟ ਆਫਿਸ ਜਿੱਥੋਂ ਇਹ ਵੇਚਦੇ ਨੇ। ਅਤੇ ਇੱਧਰਲੇ ਪਾਸੇ ਜਾਣਕਾਰੀ ਦਿੱਤੀ ਹੋਈ ਆ ਆਹਾ। ਅਤੇ ਆਹ ਇੱਧਰ ਫੋਟੋਆਂ ਲੱਗੀਆਂ ਹੋਈਆਂ ਨੇ। ਅਤੇ ਆਹ ਇਨਫੋਰਮੇਸ਼ਨ ਪੱਤਰ ਕਹਿ ਲਓ, ਚਾਹੇ ਇਹਨੂੰ ਕੁਛ ਮਰਜ਼ੀ ਕਹਿ ਲਓ।
ਆਹ ਉਹੀ ਥੱਲੇ ਸਾਰੀ ਇਨਫੋਰਮੇਸ਼ਨ ਦਿੱਤੀ ਹੋਈ ਹੈ ਇਸ ਟਿਕਟ ਨਾਲ ਸੰਬੰਧਿਤ ਵੀ ਇਹ ਕਿਹੜੇ ਪ੍ਰਿੰਟਰ ਰਾਹੀਂ ਕੀਤਾ, ਸਾਰਾ ਕੁਛ, ਨੰਬਰ ਆਫ ਸਟੈਂਪਸ ਵਗੈਰਾ, ਡਿਜ਼ਾਇਨ ਕਿਹਨੇ ਕੀਤਾ। ਤੁਸੀਂ ਜਿਵੇਂ ਇੱਥੇ ਪੜ੍ਹੋਗੇ ਸਾਰਾ ਕੁਛ ਇਹਦੇ 'ਤੇ ਪੂਰੀ ਡਿਟੇਲ ਦੇ ਵਿੱਚ ਲਿਖਿਆ ਹੋਇਆ। ਅਤੇ ਜਿਹੜਾ ਇਹ ਮਹਿੰਦਰ ਸਿੰਘ ਇਹ ਸੀਗਾ, ਇਹਦੇ ਬਾਰੇ ਹੁਣ ਆਪਾਂ ਤੁਹਾਨੂੰ ਥੋੜ੍ਹੀ ਜਿਹੀ ਇਹ ਇਹਦੇ ਬਾਰੇ ਗੱਲਬਾਤ ਕਰਦੇ ਹਾਂ। ਜਿਹੜਾ ਇਹ ਮਹਿੰਦਰ ਸਿੰਘ ਸੀਗਾ, ਇਹਦਾ ਜਨਮ ਅਗਸਤ ਚੌਦਾਂ ਨੂੰ ਉੱਨੀ ਸੌ ਅਠਾਰਾਂ ਦੇ ਵਿੱਚ ਹੋਇਆ ਸੀਗਾ ਸ਼ਿਮਲੇ 'ਚ, ਇੰਡੀਆ। ਜਿਹੜਾ ਹਿਮਾਚਲ ਪ੍ਰਦੇਸ਼ 'ਚ ਸ਼ਿਮਲਾ, ਉਹ ਪਹਿਲਾਂ ਪੰਜਾਬ ਦਾ ਹੀ ਹਿੱਸਾ ਹੁੰਦਾ ਸੀਗਾ ਅਤੇ ਪੰਜਾਬੀ ਉੱਥੇ ਰਹਿੰਦੇ ਸੀ। ਇਹਦਾ ਇੱਕ ਜਿਉਂਦਾ ਜ਼ਿਆਦਾ ਜਿਉਂਦਾ ਜਾਗਦਾ ਜਿਵੇਂ ਕਹਿ ਸਕਦੇ ਹਾਂ ਆਪਾਂ ਸਬੂਤ ਆ ਇਹ। ਅਤੇ ਇਹ ਜਿਹੜਾ ਮਹਿੰਦਰ ਸਿੰਘ ਸੀਗਾ, ਇਹਦਾ ਜਨਮ ਸ਼ਿਮਲੇ ਦੇ ਵਿੱਚ ਚੌਦਾਂ ਅਗਸਤ ਉੱਨੀ ਸੌ ਅਠਾਰਾਂ ਨੂੰ ਹੋਇਆ ਸੀਗਾ ਅਤੇ ਜਿਹੜੀ ਇਹਦੀ ਡੈਥ ਸੀਗੀ ਉਹ ਹੋਈ ਸੀਗੀ ਅਠਾਰਾਂ ਸਤੰਬਰ ਦੋ ਹਜ਼ਾਰ ਦਸ ਨੂੰ ਯੂਕੇ ਦੇ ਵਿੱਚ ਹੀ ਹੋਈ ਸੀਗੀ। ਅਤੇ ਬਾਕੀ ਇਹਦੇ ਬਾਰੇ ਇਨਫੋਰਮੇਸ਼ਨ ਇਹੀ ਹੈ ਵੀ ਇਹ ਜਿਹੜਾ ਸੀਗਾ ਇਹ ਰਾਇਲ ਏਅਰ ਫੋਰਸ ਦੇ ਵਿੱਚ ਫਾਈਟਰ ਪਾਇਲਟ ਸੀਗਾ ਅਤੇ ਪਹਿਲਾ ਇੰਡੀਅਨ ਸਿੱਖ ਪਾਇਲਟ ਸੀਗਾ ਜਿਹਨੇ ਵਲੰਟੀਅਰ ਵਜੋਂ ਜਿਹੜੀ ਦੂਜੀ ਵਰਲਡ ਵਾਰ ਸੀਗੀ ਉਹਦੇ ਵਿੱਚ ਹਿੱਸਾ ਲਿਆ ਸੀਗਾ। ਅਤੇ ਅਤੇ ਲਗਭਗ ਬਾਨਵੇਂ ਕੁ ਸਾਲ ਦੀ ਉਮਰ ਦੇ ਵਿੱਚ ਇਹ ਗ੍ਰੇਵਸੈਂਡ ਇੱਕ ਥਾਂ ਗੀ ਯੂਕੇ ਦੇ ਵਿੱਚ, ਉੱਥੇ ਇਹਦੀ ਡੈਥ ਹੋਈ ਆ ਅਤੇ ਕਾਫੀ ਉਮਰ ਭੋਗ ਕੇ ਗਿਆ ਇਹ, ਪਰ ਇਹਦੀ ਟਿਕਟ ਅੱਜ ਇਹਨਾਂ ਨੇ ਜਾਰੀ ਕੀਤੀ ਆ ਅਤੇ ਬਹੁਤ ਸੋਹਣੀ ਪਿਕਚਰ ਲਾ ਕੇ। ਇੰਗਲੈਂਡ ਦੇ ਵਿੱਚ ਇਸ ਮਹਿੰਦਰ ਸਿੰਘ ਦਾ ਸਟੈਚੂ ਵੀ ਲਾਇਆ ਹੋਇਆ ਅਤੇ ਜੇ ਕਦੇ ਤੁਸੀਂ ਉੱਥੇ ਗਏ ਤਾਂ ਉਹ ਵੀ ਦੇਖ ਸਕਦੇ ਹੋ। ਆਪਾਂ ਹਜੇ ਤੱਕ ਦੇਖਿਆ ਤਾਂ ਹੈ ਨਹੀਂ ਅਤੇ ਪਰ ਉਹਦਾ ਸਟੈਚੂ ਵੀ ਇੰਗਲੈਂਡ ਦੇ ਵਿੱਚ ਲੱਗਿਆ ਹੋਇਆ। ਇਸ ਨੂੰ ਕਈ ਅਵਾਰਡ ਵੀ ਮਿਲੇ ਹੋਏ ਸੀਗੇ ਕਿਉਂਕਿ ਇਹਨੇ ਬਹੁਤ ਬਹਾਦਰੀ ਨਾਲ ਜਿਹੜੀ ਇਹ ਵਰਲਡ ਵਾਰ ਦੇ ਵਿੱਚ ਹਿੱਸਾ ਲਿਆ ਸੀਗਾ ਅਤੇ ਇਸੇ ਕਰਕੇ ਇਹਦੀ ਫੋਟੋ ਲਾਈ ਆ। ਇਹਨਾਂ ਦੇ ਪਿਤਾ ਦਾ ਨਾਂ ਸੀਗਾ ਸੋਹਣ ਸਿੰਘ, ਜਿਹੜੇ ਸ਼ਿਮਲੇ ਦੇ ਵਿੱਚ ਜਦੋਂ ਇਹ ਹੁੰਦੇ ਸੀਗੇ ਉਦੋਂ ਇੱਥੇ ਰਹਿੰਦੇ ਰਹੇ ਆ। ਉੱਨੀ ਸੌ ਛੱਤੀ ਦੇ ਵਿੱਚ ਇਹਨਾਂ ਨੇ ਇਹ ਜਿਹੜੇ ਦਿੱਲੀ ਦੇ ਇੱਕ ਫਲਾਈਂਗ ਕਲੱਬ ਸੀਗਾ ਉਹਦੇ ਵਿੱਚ ਹੋਬੀ ਵਜੋਂ ਜਿਵੇਂ ਸਟਾਰਟ ਕੀਤਾ ਸੀਗਾ ਇਹ ਸਿੱਖਣਾ ਅਤੇ ਫਿਰ ਬਸ ਉੱਥੋਂ ਅੱਗੇ ਦੀ ਅੱਗੇ ਇਹ ਜਿਵੇਂ ਚੱਲਦੇ ਗਏ, ਉਹ ਕੰਮ ਵਗੈਰਾ ਮਿਲਦਾ ਗਿਆ ਅਤੇ ਤਕੜੇ ਘਰ ਤੋਂ ਸੀਗੇ ਅਤੇ ਤਾਂ ਹੀ ਉਸ ਟਾਈਮ ਇੱਕ ਜਹਾਜ਼ ਚਲਾਉਣ ਵਾਲਾ ਬੰਦਾ, ਤੁਸੀਂ ਆਪੇ ਅੰਦਾਜ਼ਾ ਲਾ ਸਕਦੇ ਹੋ। ਅਤੇ ਪਰ ਬਹਾਦਰ ਸੀਗਾ ਬਹੁਤ ਜ਼ਿਆਦਾ ਅਤੇ ਇੰਗਲੈਂਡ ਦੀ ਜਿਹੜੀ ਯੂਕੇ ਦੀ ਗੌਰਮੈਂਟ ਆ ਉਹਨਾਂ ਨੇ ਇਹਦਾ ਪੂਰਾ ਮੁੱਲ ਪਾਉਂਦੇ ਹੋਏ ਅੱਜ ਇਹ ਡਾਕ ਟਿਕਟ ਜਾਰੀ ਕੀਤੀ ਆ।
ਜਿਹੜਾ ਇਹਦਾ ਸਟੈਚੂ ਆ, ਉਹ ਜਿੱਥੇ ਇਹਨਾਂ ਨੇ ਆਪਦੇ ਰਹਿੰਦੇ ਸੀਗੇ, ਜਿਹੜੀ ਸਿਟੀ 'ਚ ਗ੍ਰੇਵਸੈਂਡ, ਅਤੇ ਉੱਥੇ ਇਹਨਾਂ ਦਾ ਉਹ ਬੁੱਤ ਲੱਗਿਆ ਹੋਇਆ। ਜੇ ਕਦੇ ਕਿਸੇ ਨੇ ਦੇਖਣਾ ਹੋਵੇ ਤਾਂ ਉਹ ਵੀ ਦੇਖ ਸਕਦੇ ਹੋ। ਉੱਥੇ ਇਹਨਾਂ ਨੂੰ ਹਰ ਸਾਲ ਯਾਦ ਕੀਤਾ ਜਾਂਦਾ। ਅਤੇ ਬਾਕੀ ਜਿਹੜੀ ਬਹਾਦਰੀ ਦਿਖਾਈ ਸੀ, ਉਹਦੇ ਲਈ ਤਾਂ ਇਹਨਾਂ ਨੂੰ ਇਨਾਮ ਮਿਲਿਆ ਹੀ ਮਿਲਿਆ, ਅਤੇ ਉਮਰ ਵੀ ਇਹ ਕਾਫੀ ਭੋਗ ਕੇ ਗਏ ਨੇ। ਅਤੇ ਬਾਕੀ ਜੇ ਕਿਸੇ ਨੇ ਹੋਰ ਜਾਣਕਾਰੀ ਇਹਨਾਂ ਬਾਰੇ ਲੈਣੀ ਹੋਵੇ ਤਾਂ ਗੂਗਲ 'ਤੇ ਜਾ ਕੇ ਇਹਨਾਂ ਦਾ ਨਾਂ ਸਰਚ ਕਰ ਲਿਓ, ਸਾਰੀ ਇਨਫੋਰਮੇਸ਼ਨ ਉਹ ਸਾਹਮਣੇ ਆ ਜਾਂਦੀ ਹੈ। ਅਤੇ ਬਾਕੀ ਆਸ ਕਰਦੇ ਹਾਂ ਤੁਹਾਨੂੰ ਇਹ ਅੱਜ ਦੀ ਵੀਡੀਓ ਵਧੀਆ ਲੱਗੀ ਹੋਊ, ਚੰਗੀ ਲੱਗੀ ਹੋਊ, ਅਤੇ ਦੇਖਦੇ ਰਹੋ। ਮਿਲਦੇ ਹਾਂ ਆਪਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ। ਜਾਂਦੇ ਜਾਂਦੇ ਇਹ ਸਾਰੀਆਂ ਫੋਟੋਆਂ ਟਿਕਟ ਦੀਆਂ, ਫਸਟ ਡੇ ਕਵਰ ਦੀਆਂ ਅਤੇ ਜਿਹੜੀ ਇਹ ਸੀਟ ਆ ਉਹਦੀਆਂ, ਜਿਹਦੇ ਉੱਤੇ ਇਹ ਆਪਣੇ ਸਿੰਘ ਦੀ ਫੋਟੋ ਲੱਗੀ ਹੋਈ ਆ, ਮਹਿੰਦਰ ਸਿੰਘ ਦੀ, ਅਤੇ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਇੱਥੇ। ਬਹੁਤ ਸੋਹਣੀ ਸਟੈਂਪ ਆ ਇਹ, ਜਿਹੜੀ ਤੁਸੀਂ ਇਸ ਟਾਈਮ ਵੀਡੀਓ ਵਿੱਚ ਦੇਖੀ ਆ। ਅਤੇ ਚਲੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ।